ਜਦੋਂ ਪਤੀ ਪਤਨੀ 'ਚ ਗੁੱਸੇ ਨਾਰਾਜ਼ਗੀ ਹੋਈ ਹੋਵੇ ਤੇ ਅਚਾਨਕ ਕੋਈ ਚੰਗੇ ਰਿਸ਼ਤੇਦਾਰ ਆ ਜਾਣ, ਤਾਂ ਫਿਰ ਘਰ ਵਿੱਚ ਬੱਚਿਆਂ ਦੇ ਨਾਲ ਲੈ ਕੇ ਆਹ ਕੰਮ ਜ਼ਰੂਰ ਹੁੰਦਾ। ਤੁਸੀਂ ਵੇਖਿਆ ਹੋਣਾ ਕਿ ਮਨੁੱਖੀ ਜ਼ਿੰਦਗੀ ਦਾ ਸੁਭਾਅ ਆ ਕਿ ਜਦੋਂ ਪਤੀ ਪਤਨੀ ਦਾ ਰਿਸ਼ਤਾ ਜੁੜਦਾ ਆ ਤੇ ਗੁੱਸੇ ਨਾਰਾਜ਼ਗੀਆਂ ਵੀ ਜੁੜਨੀਆਂ ਹੀ ਹੁੰਦੀਆਂ ਨੇ, ਕਿਸੇ ਗੱਲ ਤੋਂ, ਕਿਸੇ ਸਮਾਨ ਤੋਂ, ਕਿਸੇ ਚੀਜ਼ ਤੋਂ, ਕਿਸੇ ਸ਼ਬਦਾਂ ਤੋਂ। ਕੁਝ ਵਾਰਾਂ ਕਈ ਵਾਰ ਮਾੜਾ ਮਾੜਾ ਉੱਨੀ ਇੱਕੀ ਹੋ ਜਾਂਦਾ ਤੇ ਕਈ ਵਾਰ ਹੁੰਦਾ ਫਿਰ ਉੱਤੋਂ ਰਿਸ਼ਤੇਦਾਰ ਆ ਜਾਂਦੇ ਨੇ, ਫਿਰ ਰਿਸ਼ਤੇਦਾਰਾਂ ਨੂੰ ਵਿਖਾਉਣਾ ਵੀ ਨਹੀਂ ਹੁੰਦਾ। ਚੰਗੇ ਪਤੀ ਪਤਨੀ ਦੀ ਆਦਤ ਹੁੰਦੀ ਹੈ ਵੀ ਰਿਸ਼ਤੇਦਾਰਾਂ ਨੂੰ ਹੁਣ ਝਗੜਾ ਦੱਸਿਆ ਨਾ ਜਾਵੇ, ਵਿਖਾਇਆ ਨਾ ਜਾਵੇ, ਟਾਈਮ ਪਾਸ ਕੀਤਾ ਜਾਵੇ। ਬਹੁਤ ਸਾਰੇ ਭੈਣ ਭਰਾਵਾਂ ਦੇ ਨਾਲ ਇਦਾਂ ਹੋਇਆ ਹੋਵੇਗਾ ਜਾਂ ਇਦਾਂ ਹੀ ਉਹਨਾਂ ਨੂੰ ਕਰਨਾ ਪੈ ਰਿਹਾ ਹੋਵੇਗਾ। ਤੇ ਰੱਬ ਸੋਹਣੇ ਨੇ ਧੀਆਂ ਪੁੱਤਰ ਵੀ ਦਿੱਤੇ ਹੁੰਦੇ ਨੇ, ਤੇ ਜਦੋਂ ਰਿਸ਼ਤੇਦਾਰ ਆ ਜਾਣ, ਪਤਨੀ ਨਹੀਂ ਹੁੰਦਾ ਕਿ ਮੈਂ ਆਪਣੇ ਪਤੀ ਨੂੰ ਨਹੀਂ ਬੁਲਾਉਣਾ, ਤੇ ਪਤੀ ਵੀ ਆਕੜ 'ਚ ਹੁੰਦਾ ਕਿ ਮੈਂ ਪਤਨੀ ਨੂੰ ਨਹੀਂ ਬੁਲਾਉਣਾ। ਫਿਰ ਇੱਕ ਵੱਖਰੀ ਤਰ੍ਹਾਂ ਦੀ ਹੀ ਸੀਜ਼ ਫਾਇਰ ਸ਼ੁਰੂ ਹੋ ਜਾਂਦਾ ਆ, ਯਾਨੀ ਕਿ ਉਹ ਲੜਾਈ ਵੀ ਰੱਖਣੀ ਆਪਣੀ ਜਗ੍ਹਾ ਤੇ ਤੇ ਕੰਮ ਵੀ ਬੈਲੈਂਸ ਵੀ ਕਰਨਾ। ਇਹ ਬਹੁਤ ਸਾਰੇ ਹੋ ਸਕਦਾ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਜ਼ਿੰਦਗੀ 'ਚ ਇਹ ਨਜ਼ਾਰੇ ਵੇਖੇ ਹੋਣ, ਜਾਂ ਹੋ ਸਕਦਾ ਕਈਆਂ ਨੇ ਵੇਖਣੇ ਵੀ ਹੋਣ। ਜਿੱਥੇ ਪਿਆਰ ਹੁੰਦਾ, ਪਤੀ ਪਤਨੀ ਦੀ ਇੱਜ਼ਤ ਮਾਣ ਹੁੰਦਾ ਆ, ਉੱਥੇ ਉਹ ਨਹੀਂ ਚਾਹੁੰਦੇ ਕਿ ਸਾਡੀ ਲੜਾਈ ਸਾਡੇ ਰਿਸ਼ਤੇਦਾਰਾਂ ਨੂੰ ਪਤਾ ਲੱਗੇ, ਕਿਉਂਕਿ ਉਹ ਸਮਝਦੇ ਆ ਕਿ ਰਿਸ਼ਤੇਦਾਰਾਂ ਤੇ ਕਦੀ ਕਦੀ ਆਉਣਾ ਹੁੰਦਾ, ਤਾਂ ਅਸੀਂ ਜੇ ਉਹਨਾਂ ਦੇ ਸਾਹਮਣੇ ਤਮਾਸ਼ਾ ਲਾਵਾਂਗੇ ਤਾਂ ਇਹ ਸਾਡੀ ਬੇਇੱਜ਼ਤੀ ਹੋਵੇਗੀ, ਨਾਲੇ ਉਹਨਾਂ ਦੀ ਵੀ ਬਦਨਾਮੀ ਹੋਏਗੀ ਵੀ ਚੰਗੇ ਬੰਦੇ ਲੜਦੇ ਰਹਿੰਦੇ। ਫਿਰ ਹੁੰਦਾ ਕੀ ਆ, ਫਿਰ ਜੇ ਮਤਲਬ ਪਤੀ ਆ, ਉਹਨੇ ਆਪਣੇ ਪੁੱਤਰ ਨੂੰ ਜਾਂ ਧੀ ਨੂੰ ਆਵਾਜ਼ ਮਾਰਨੀ, ਪੁੱਤ ਜਾ ਆਪਣੀ ਮੰਮੀ ਨੂੰ ਕਹਿ ਪਾਣੀ ਲੈ ਕੇ ਆ। ਉਹਨੇ ਸਿੱਧੀ ਆਪਣੀ ਘਰ ਦੀ ਨੂੰ ਆਵਾਜ਼ ਨਹੀਂ ਮਾਰਨੀ ਕਿ ਹਾਂ ਵੀ ਜੋ ਵੀ ਉਹਦਾ ਨਾਂ ਹੋਵੇ ਕਿ ਤੁਸੀਂ ਪਾਣੀ ਲੈ ਕੇ, ਉਹਨੇ ਨਾ, ਜਾਂ ਪੁੱਤ ਜਾਂ ਆਪਣੀ ਮੰਮੀ ਨੂੰ ਕਹਿ ਪਾਣੀ ਲੈ ਕੇ ਆ। ਹਾਂ ਚਲੋ ਮੰਮੀ ਨੇ ਪਾਣੀ ਲੈ ਕੇ ਰੱਖ ਦੇਣਾ, ਸਾਰਿਆਂ ਨੂੰ ਪਿਆ ਦੇਣਾ, ਮੁੜ ਕੇ ਚਾਹ ਆਉਣੀ ਹੈ ਜਦੋਂ ਜੋ ਵੀ ਲਾ ਲਓ ਹਿਸਾਬ ਤਾਂ ਹਰ ਘਰ ਦੇ ਮੁਤਾਬਕ ਹੁੰਦਾ। ਫਿਰ ਮਾਂ ਨੇ ਸੁਨੇਹਾ ਘੱਲਣਾ ਕਿ ਜਾਂ ਆਪਣੇ ਡੈਡੀ ਨੂੰ ਕਹਿ ਆਹ ਚੀਜ਼ ਨਾ ਲਿਆ ਦਿਓ, ਜਾਂ ਸਮਾਨ ਫੜ ਕੇ ਲਿਆਇਓ, ਜਾਂ ਸਮਾਨ ਉੱਥੇ ਪਿਆ ਉੱਥੋਂ ਚੁੱਕ ਲਿਆਓ। ਮਤਲਬ ਸਾਰਾ ਦਿਨ ਇੱਕ ਦੂਜੇ ਨਾਲ ਇੱਦਾਂ ਹੀ ਚੱਲਦੇ ਰਹਿਣਾ। ਹੁਣ ਰਿਸ਼ਤੇਦਾਰ ਕਿਹੜੇ ਨਿਆਣੇ ਹੁੰਦੇ, ਉਹਨਾਂ ਨੂੰ ਵੀ ਪਤਾ ਹੁੰਦਾ ਕਿ ਇੱਥੇ ਹੁਣ ਝਗੜਾ ਹੋਇਆ ਤੇ ਇਹ ਸਾਡੇ ਤੋਂ ਲੁਕਾਉਣ ਦੀ ਕੋਸ਼ਿਸ਼ ਕਰਨ ਦੇ, ਕਿਉਂਕਿ ਉਹ ਹੈ ਤਾਂ ਉਹ ਵੀ ਮਨੁੱਖੀ ਰਿਸ਼ਤਿਆਂ 'ਚ ਹੀ ਹੈ ਨਾ, ਉਹਨਾਂ ਦੇ ਘਰਾਂ 'ਚ ਵੀ ਤਾਂ ਇਹੋ ਕੁਛ ਹੋਇਆ ਹੋਊਗਾ। ਫਿਰ ਬੰਦਾ ਸੋਚਦਾ ਚੱਲ ਕੋਈ ਗੱਲ ਨਹੀਂ, ਚੱਲਣ ਦਿਓ ਜਿੱਦਾਂ ਚੱਲਦਾ। ਤੇ ਕਈ ਪਤੀ ਪਤਨੀ ਫਿਰ ਇੰਜ ਕਰਨਗੇ, ਚੱਲ ਜੇ ਰਿਸ਼ਤੇਦਾਰ ਆ ਗਏ, ਪਤੀ ਜਾ ਕੇ ਆਪਣੀ ਰਸੋਈ ਦੇ ਵਿੱਚ ਜਾ ਕੇ ਆਪਣੀ ਜੀਵਨ ਸਾਥਣ ਨੂੰ ਕਹੂਗਾ ਛੱਡ ਖਹਿੜਾ, ਹੁਣ ਰਿਸ਼ਤੇਦਾਰ ਆਏ ਤਮਾਸ਼ਾ ਨਾ ਲਾਈਏ, ਚੱਲ ਆ। ਉਹ ਆਪ ਹੀ ਬੁਲਾ ਲੂਗਾ ਜਾਂ ਪਤਨੀ ਬੁਲਾ ਲੂਗੀ ਕਿ ਚੱਲ ਸਰ ਮੈਂ ਹੀ ਹੁਣ ਇਹ ਗੱਲ ਨੂੰ ਛੱਡ ਦੇਵਾਂ, ਐਵੇਂ ਲੋਕਾਂ ਨੂੰ ਤਮਾਸ਼ਾ ਲੱਗੂਗਾ, ਰਿਸ਼ਤੇਦਾਰੀ 'ਚ ਬਦਨਾਮੀ ਹੋਊਗੀ, ਕੱਲ੍ਹ ਨੂੰ ਆਉਣਾ ਜਾਣਾ ਹੁੰਦਾ, ਸਾਡੀ ਕੀ ਇੱਜ਼ਤ ਰਵੇਗੀ। ਕਈ ਤਾਂ ਝਗੜਾ ਉੱਥੇ ਹੀ ਮੁਕਾ ਦਿੰਦੇ ਨੇ ਤੇ ਉਹ ਵੀ ਇੱਕ ਚੰਗੀ ਗੱਲ ਹੈ, ਬਹੁਤ ਹੀ ਵਧੀਆ ਹੋ ਜਾਂਦਾ। ਪਰ ਕਈ ਲੋਕ ਝਗੜਾ ਉਦੋਂ ਵੀ ਨਹੀਂ ਮੁਕਾਉਂਦੇ ਜਦੋਂ ਰਿਸ਼ਤੇਦਾਰ ਆ ਵੀ ਜਾਣ, ਸਾਰਾ ਕੁਝ ਹੋ ਵੀ ਜਾਵੇ ਐਵੇਂ ਦਾ, ਫਿਰ ਉਹ ਚਲੇ ਵੀ ਜਾਣ, ਮਗਰੋਂ ਫਿਰ ਉਸੇ ਤਰ੍ਹਾਂ ਹੀ ਮੂੰਹ ਵੱਟੀ ਫਿਰਨਗੇ ਇੱਕ ਦੂਜੇ ਨਾਲ। ਇਹ ਚੰਗੀ ਗੱਲ ਨਹੀਂ ਹੈ। ਸਾਨੂੰ ਆਪਣੇ ਰਿਸ਼ਤਿਆਂ ਨੂੰ, ਫਿਰ ਬੱਚੇ ਵੇਖ ਰਹੇ ਹੁੰਦੇ ਆ ਕਿ ਵੇਖ ਅੱਜ ਕਿੰਨਾ ਸਾਨੂੰ ਵਰਤਿਆ ਜਾ ਰਿਹਾ, ਕਦੀ ਮਾਂ ਆਵਾਜ਼ ਮਾਰਦੀ, ਕਦੀ ਪਿਓ ਆਵਾਜ਼ ਮਾਰਦਾ, ਕਦੀ ਕੁਝ ਹੁੰਦਾ, ਕਦੀ ਕੁਝ ਹੁੰਦਾ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਹਾਂ, ਝਗੜਾ ਹੋਣਾ ਜ਼ਰੂਰੀ ਵੀ ਆ। ਜਿੱਥੇ ਇੱਜ਼ਤ ਮਾਣ ਹੁੰਦਾ, ਜਿੱਥੇ ਆਪਾਂ ਇੱਕ ਦੂਜੇ ਦਾ ਸਤਿਕਾਰ ਕਰਦੇ, ਝਗੜਾ ਵੀ ਸਾਡਾ ਉੱਥੇ ਹੀ ਹੁੰਦਾ ਆ, ਕਿਉਂਕਿ ਸਾਨੂੰ ਇੱਕ ਦੂਜੇ ਤੋਂ ਉਮੀਦਾਂ ਹੁੰਦੀਆਂ ਨੇ।
ਝਗੜਾ ਹੋਣਾ, ਗੁੱਸੇ ਨਾਰਾਜ਼ ਹੋਣਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੋਈ ਗੱਲ ਨਹੀਂ, ਪਰ ਮੰਨ ਵੀ ਜਾਣਾ ਚਾਹੀਦਾ ਹੈ। ਜੇ ਕੋਈ ਸਾਨੂੰ ਇੱਕ ਦੂਜੇ ਨੂੰ ਬਾਂਹ ਫੜ ਕੇ ਕਵੇ ਛੱਡ ਖਹਿੜਾ, ਤੇ ਸਾਨੂੰ ਉਹ ਗੱਲ ਛੱਡ ਵੀ ਦੇਣੀ ਚਾਹੀਦੀ ਹੈ। ਆਪਾਂ ਕਿਹੜਾ ਇੱਥੇ ਬੈਠੇ ਰਹਿਣਾ ਸਾਰਿਆਂ ਨੇ, ਇੱਕ ਦਿਨ ਤੇ ਆਪਾਂ ਸਾਰਿਆਂ ਇਸ ਧਰਤੀ ਤੋਂ ਚਲੇ ਜਾਣਾ। ਇਹ ਦੁੱਖ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ ਕੋਈ ਚਲ ਗਿਆ ਵਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਨਾਲ ਨਾ ਕੋਈ ਗੁੱਸੇ ਹੋਣ ਵਾਲਾ, ਨਾ ਸਾਡੇ ਨਾਲ ਨਾਰਾਜ਼ ਹੋਣ ਵਾਲਾ, ਨਾ ਸਾਡੀ ਬਾਂਹ ਫੜ ਕੇ ਬਿਠਾਉਣ ਵਾਲਾ। ਉਹ ਉਹਨਾਂ ਨੂੰ ਪੁੱਛ ਕੇ ਵੇਖੋ ਕਿਵੇਂ ਬੀਤਦੀਆਂ ਨੇ, ਜਿਨ੍ਹਾਂ ਦੇ ਆਪਣੇ ਉਹਨਾਂ ਤੋਂ ਸਦਾ ਲਈ ਦੂਰ ਚਲ ਜਾਂਦੇ ਨੇ। ਇਸ ਕਰਕੇ ਇਹਨਾਂ ਗੱਲਾਂ ਵੱਲ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।